ਇਸ ਵੇਲੇ Firozpur ਦੇ ਐਨ ਕੇ ਲਾਟਰੀ ਏਜੰਸੀ ਦੀ ਦੂਸਰੀ ਬ੍ਰਾਂਚ ਮਹੂ ਗੇਟ ਵਿਖੇ ਮੌਜੂਦ ਆ, ਜਿੱਥੇ ਅਕਸਰ ਹੀ ਲੱਖਾਂ ਰੁਪਏ ਦੇ ਇਨਾਮ ਜਿਹੜੇ ਆ ਉਹ ਨਿਕਲਦੇ ਰਹਿੰਦੇ ਆ। ਬੀਤੇ ਦਿਨੀ ਵੀ ਅ, ਲੱਖਾਂ ਰੁਪਏ ਦੇ ਇਨਾਮ ਜਿਹੜੇ ਨਿਕਲੇ ਸੀਗੇ ਤੇ ਹੁਣ ਫੇਰ ਅੱਜ ਅ, ਜਿਹੜੇ ਛੇ ਰੁਪਏ ਦੀ ਲਾਟਰੀ ਦੱਸੀ ਜਾ ਰਹੀ ਆ, ਤਾਂ ਉਹਨਾਂ ਵਿੱਚ ਲੱਖਾਂ ਰੁਪਏ ਦੇ ਇਨਾਮ ਜਿਹੜੇ ਨਿਕਲੇ ਦੱਸੇ ਜਾ ਰਹੇ ਆ। ਸਭ ਤੋਂ ਪਹਿਲਾਂ ਅ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, Firozpur ਦੇ ਅ, ਮਹੂ ਗੇਟ ਦੀਆਂ ਹਨ, ਜਿੱਥੇ ਐਨ ਕੇ ਲਾਟਰੀ ਏਜੰਸੀ ਦੀ ਇਹ ਦੂਸਰੀ ਅ, ਬ੍ਰਾਂਚ ਆ। ਤਾਂ ਅੰਦਰ ਵੀ ਤੁਹਾਨੂੰ ਅ, ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ, ਜਿਨ੍ਹਾਂ ਅ, ਲੋਕਾਂ ਦੇ ਇਨਾਮ ਜਿਹੜੇ ਨਿਕਲੇ ਆ। ਤਰਨ ਤਾਰਨ ਦੇ ਇਹ ਅ, ਲੋਕ ਜਿਹੜੇ ਦੱਸੇ ਜਾ ਰਹੇ ਆ। ਇਹ ਬਾਈ ਜਿਹੜੇ ਤਰਨ ਤਾਰਨ ਤੋਂ ਆਏ ਆ, ਤਾਂ ਇਹ ਇੱਥੇ ਆ ਕੇ ਅ, ਮਹਿਜ ਹੀ ਛੇ ਰੁਪਏ ਦੀ ਜਿਹੜੀ ਲਾਟਰੀ ਆ ਉਹ ਪਾ ਕੇ ਗਏ ਸੀ ਤੇ ਅੱਜ ਇਹਨਾਂ ਦੇ ਅ, ਹਜ਼ਾਰਾਂ ਰੁਪਏ 'ਚ ਇਨਾਮ ਜਿਹੜੇ ਲੱਖਾਂ ਰੁਪਏ 'ਚ ਉਹ ਅ, ਨਿਕਲੇ ਹੋਏ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮਹਿਜ ਹੀ ਛੇ ਰੁਪਏ ਦੀ ਜਿਹੜੀ ਲਾਟਰੀ ਆ ਤੇ ਇਸ ਵਿੱਚ ਅ, ਲੱਖਾਂ ਰੁਪਏ ਦੇ ਇਨਾਮ ਜਿਹੜੇ ਆ ਉਹ ਨਿਕਲਦੇ। ਗੱਲਬਾਤ ਕਰ ਲੈਂਦੇ ਆ। ਅ, ਭਾਜੀ, ਨਾਮ ਕੀ ਆ ਤੁਹਾਡਾ?
ਮੇਰਾ ਨਾਮ ਪਰਵਿੰਦਰ ਸਿੰਘ ਜੀ ਤੇ ਮੈਂ ਇਸ ਟਾਈਮ ਖੜਾ ਆਪਣੀ ਐਨ ਕੇ ਏਜੰਸੀ ਦੀ ਦੂਸਰੀ ਬ੍ਰਾਂਚ ਬੀ ਐਸ ਐਂਟਰਪ੍ਰਾਈਜ਼ਸ, ਜੋ ਕਿ ਹੈਗੀ ਮੱਖੂ ਗੇਟ ਬਿਜਲੀ ਦਫ਼ਤਰ ਤੇ ਜਮਾ ਹੀ ਨਾਲ। ਹਾਂਜੀ।
ਭਾਜੀ, ਅ, ਅੱਜ ਕਿੰਨੇ ਦਾ ਇਨਾਮ ਨਿ- ਨ- ਨਿਕਲਿਆ? ਵੈਸੇ ਤਾਂ ਲਗਾਤਾਰ ਹੀ ਆਪਾਂ ਦੇਖਦੇ ਆ ਰਹੇ ਆ ਕਿ ਤੁਹਾਡੀ ਜਿਹੜੀ ਅ, ਲੋਟਰੀ ਏਜੰਸੀ ਆ, ਲਗਾਤਾਰ ਹੀ ਲੱਖਾਂ ਰੁਪਏ ਦੇ ਇਨਾਮ, ਕਰੋੜਾਂ ਰੁਪਏ ਦੇ ਇਨਾਮ ਜਿਹੜੇ ਨਿਕਲਦੇ ਜਾ ਰਹੇ ਆ। ਅੱਜ ਕਿੰਨੇ ਦਾ ਨਿਕਲਿਆ?
ਬੜਾ ਸ਼ੁਕਰ ਹੈ ਜੀ ਕਿ ਐ- ਐਵੇਂ ਹੀ ਨਹੀਂ ਕਹਿੰਦੇ, ਜਦੋਂ ਰੱਬ ਦਿੰਦਾ ਛੱਪੜ ਫਾੜ ਕੇ ਹੀ ਦਿੰਦਾ ਜੀ। ਪੱਚੀ ਤਰੀਕ ਨੂੰ ਆਪਣੇ ਕੋਲ ਨਿਕਲੇ ਛੇ ਰੁਪਈਆਂ ਦੀ ਟਿਕਟ ਦੇ ਵਿੱਚ ਨੌ ਨੌ ਹਜ਼ਾਰ ਦੇ ਦੋ ਸੌ ਇਨਾਮ। Firozpur ਸ਼ਹਿਰ ਦੇ ਵਿੱਚ ਦੋ ਸੌ ਲੋਕਾਂ ਨੇ ਜਿੱਤੇ ਨੌ ਨੌ ਹਜ਼ਾਰ ਦੇ ਇਨਾਮ। ਕੁੱਲ ਰਾਸ਼ੀ ਬਣ ਗਈ ਅਠਾਰਾਂ ਲੱਖ ਦਾ। ਥੋੜੇ ਦਿਨ ਛੱਡ ਗਈ ਇੱਕ ਤਰੀਕ ਨੂੰ। ਇਹ ਭਾਜੀ ਇਹਨੇ ਖੁਸ਼ ਹੋਏ ਦੇਖ ਕੇ ਕਿ ਅਠਾਰਾਂ ਲੱਖ ਦੇ ਇਨਾਮ ਨਿਕਲ ਆਏ ਨੇ ਛੇ ਰੁਪਏ ਦੀ ਟਿਕਟ ਦੇ ਵਿੱਚ। ਇਹਨਾਂ ਨੇ ਇਕੱਠੀ ਪੰਜ ਟਿਕਟਾਂ ਖਰੀਦ ਲਿੱਤੀਆਂ ਜੀ ਛੇ ਰੁਪਈਆਂ ਵਾਲੀਆਂ ਹੀ। ਉਹਨਾਂ ਦੀ ਕਿਸਮਤ ਇੰਨੀ ਚੰਗੀ ਹੈ ਕਿ ਉਹਨਾਂ ਵਿੱਚੋਂ ਹੀ ਨੌ ਨੌ ਹਜ਼ਾਰ ਦੇ ਪੰਜ ਇਨਾਮ ਨਿਕਲ ਆਏ। ਉਹਦਾ ਰਾਸ਼ੀ ਬਣ ਗਈ ਜੀ ਪੰਤਾਲੀ ਹਜ਼ਾਰ। ਇਹ ਭਾਈ ਜੀ ਤਰਨ ਤਾਰਨ ਤੋਂ ਆਏ ਸੀ ਆਪਣੇ ਕੋਲ ਤੇ ਇਹਨਾਂ ਨੇ ਟਿਕਟਾਂ ਖਰੀਦੀਆਂ ਤੇ ਇਹਨਾਂ ਦੇ ਨਿਕਲ ਆਇਆ ਪੰਤਾਲੀ ਹਜ਼ਾਰ ਦਾ ਇਨਾਮ ਇਕੱਠੀਆਂ ਹੀ ਪੰਜਾਂ ਟਿਕਟਾਂ ਵਿੱਚੋਂ ਦੀ। ਹਾਂਜੀ।
ਇਸ ਤੋਂ ਇਲਾਵਾ ਵੀ ਕੋਈ ਇਨਾਮ ਜਿਹੜਾ ਉਹ ਨਿਕਲਿਆ?
ਇਨਾਮ ਤਾਂ ਆਪਣੇ ਕੋਲ ਰੈਗੂਲਰ ਹੀ ਨਿਕਲਦੇ ਰਹਿੰਦੇ ਨੇ ਜੀ। ਇਹ ਨਾ ਕੋਈ ਸੈਟਿੰਗ ਹੈ, ਨਾ ਕੁਛ ਹੈ, ਆਪਣੀ ਆਪਣੀ ਕਿਸਮਤ ਹੀ ਹੈ ਜੀ। ਲੋਕਾਂ ਨੇ ਆਪਣੀ ਕਿਸਮਤ ਦੇ ਨਾਲ ਹੀ ਖੇਡਣਾ। ਇੰਨੀ ਟਰਾਂਸਪੇਰੈਂਸੀ ਦੇ ਨਾਲ ਕੰਮ ਹੁੰਦਾ ਹੈ। ਲਾਈਵ ਡਰਾਅ ਨਿਕਲਦਾ ਹੈ ਲੁਧਿਆਣੇ ਤੇ ਬੜੀ ਟਰਾਂਸਪੇਰੈਂਸੀ ਨਾਲ ਕੰਮ ਹੁੰਦਾ ਹੈ ਜੀ। ਹਾਂਜੀ।
ਤਾਂ ਬਿਲਕੁਲ ਜਿਨ੍ਹਾਂ ਦੀ ਅ, ਲਾਟਰੀ ਨਿਕਲੀ ਹੋਈ ਆ, ਉਹ ਵੀ ਸਾਡੇ ਨਾਲ ਆ, ਗੱਲਬਾਤ ਕਰ ਲੈ। ਬਾਈ ਜੀ, ਕੀ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਮੰਗਤ ਅਲੀ ਹੈ ਜੀ।
ਜੀ।
ਤਰਨ ਤਾਰਨ ਦੇ ਨਾਲ ਪਿੰਡ ਹੈ ਸ਼ਾਹਪੁਰ, ਡਿਸਟ੍ਰਿਕਟ ਤਰਨ ਤਾਰਨ 'ਚ ਪੈਂਦਾ।
ਓਕੇ।
ਮੈਂ ਸਰਦਾਰ ਜੀ ਹੁਣਾਂ ਕੋਲ, ਭਾਈ ਹੁਣਾਂ ਕੋਲ ਲਾਟਰੀ ਖਰੀਦੀ ਸੀ, ਇੰਦਰਜੀਤ ਭਾਈ ਹੁਣਾਂ ਕੋਲ, ਛੇ ਰੁਪਏ ਵਾਲੀ, ਜਿਹਦਾ ਨੰਬਰ ਅਠਵੰਜਾ ਸੱਤ ਸੌ ਛਿਆਸੀ ਆ।
ਨੌ ਸੌ ਛਿਆਸੀ, ਸੌਰੀ, ਅਠਵੰਜਾ ਨੌ ਸੌ ਛਿਆਸੀ ਆ। ਇਹ ਟਿਕਟ ਜਿਹੜੀ ਆ, ਮੈਨੂੰ ਇਹਨਾਂ ਛੇ ਰੁਪਏ ਹਿਸਾਬ ਨਾਲ ਦਿੱਤੇ, ਪੰਜ ਟਿਕਟਾਂ ਦਿੱਤੀਆਂ, ਜਿਹਦੇ ਵਿੱਚੋਂ ਮੇਰਾ ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ। ਮੈਂ ਹੋਰ ਵੀ ਬੜੇ ਥਾਂ ਲਾਟਰੀਆਂ ਪਾਈਆਂ ਸੀ, ਮੈਂ ਕੋਈ ਸ਼ਹਿਰ ਛੱਡੇ ਨਹੀਂ ਜਿੱਥੇ ਮੈਂ ਲਾਟਰੀ ਨਹੀਂ ਪਾਈ, ਤੇ ਬਹੁਤ ਮੈਂ ਪੈਸੇ ਇਸ ਕੰਮ ਦੇ ਵਿੱਚ ਲਾਏ ਆ। ਤੇ ਪਰ ਪਹਿਲੀ
ਯਾਨੀ ਕਿ ਲਗਾਤਾਰ ਕਿਸਮਤ ਜਿਹੜੀ ਉਹ ਅਜਮਾਉਂਦੇ ਹੀ ਰਹੇ ਤੁਸੀਂ।
ਜਮਾਉਂਦੇ ਰਹੇ ਬਸ। ਸਿਆਣੇ ਕਹਿੰਦੇ ਆ ਵੀ ਜੇ ਆਪਾਂ ਪਾਵਾਂਗੇ ਤੇ ਫਿਰ ਹੀ ਨਿਕਲੇਗਾ, ਜੇ ਪਾਵਾਂਗੇ ਨਾ ਫਿਰ ਨਿਕਲਣਾ ਕਿੱਥੋਂ ਆ? ਤੇ ਇਹ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਦਾ ਜਿਹੜਾ ਸੁਭਾਅ ਆ ਭਾਈ ਉਹਨਾਂ ਦਾ ਬਹੁਤ ਵਧੀਆ ਲੱਗਾ ਮੈਨੂੰ। ਜੋ ਵੀ ਇਹਨਾਂ ਨੂੰ ਕਹਿੰਦੇ ਆ, ਉਸੇ ਵੇਲੇ ਆਹ ਸਾਰੇ ਕੰਮ ਛੱਡ ਕੇ ਆਪਣਾ ਉਸੇ ਵੇਲੇ ਵਿਚਾਰੇ ਕੰਮ ਕਰਦੇ ਆ। ਅੱਜ ਇਹਨਾਂ ਦਾ ਅਹ, ਏਜੰਸੀ ਵਿੱਚ ਮੇਰਾ ਨਾਮ ਨਿਕਲਿਆ ਤੇ ਮੈਨੂੰ ਇਹਨਾਂ ਬੁਲਾਇਆ ਵੀ ਤੁਸੀਂ ਆਓ ਤੇ ਤੁਹਾਨੂੰ ਸਾਰਿਆਂ ਦੇ ਸਾਹਮਣੇ ਇਨਾਮ ਦਿੱਤਾ ਜਾਊਗਾ। ਕਈ ਵਾਰੀ ਕਹਿੰਦੇ ਲੋਕ ਵੀ ਨਹੀਂ, ਅਸੀਂ ਇਨਾਮ ਨਹੀਂ ਲਿਆ, ਪਰ ਇਹਨਾਂ ਨੇ ਸੱਦ ਕੇ ਸਾਨੂੰ ਦਿੱਤਾ। ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਭਾਈ ਦੋਵਾਂ ਅਹ, ਵੀ ਸਰਦਾਰ ਜੀ ਉਹਨਾਂ ਦਾ, ਸਰਦਾਰ ਜੀ ਉਹਨਾਂ ਜਿਨ੍ਹਾਂ ਦੀ ਏਜੰਸੀ ਆ, ਬਾਕੀ ਨਾਲ ਆ ਸੱਜਣ ਮਿੱਤਰ ਖਲੋਤੇ, ਇਹਨਾਂ ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ ਕਰਦਾ ਚੈਨਲ ਦੇ ਮਾਧਿਅਮ ਤੋਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ
ਖੁਸ਼ੀ ਕਿੰਨੀ ਕੁ ਹੋਈ ਹੋਈ ਆ? ਦੇਖਿਆ ਜਾਵੇ ਤਾਂ ਛੇ ਰੁਪਏ ਕੁਛ ਵੀ ਨਹੀਂ ਗੇ, ਤਾਂ ਛੇ ਰੁਪਏ ਦੀ ਜਿਹੜੀ ਲਾਟਰੀ ਪਾਈ ਆ ਤੇ ਅੱਜ ਹਜ਼ਾਰਾਂ ਦਾ ਇਨਾਮ ਜਿਹੜਾ ਉਹ ਨਿਕਲਿਆ।
ਖੁਸ਼ੀ ਤੇ ਮਹਾਰਾਜ ਜੀ ਕੋਈ ਆਂਦੇ ਵੀ ਕਿਤੇ ਪੰਜ ਸੌ ਵੀ ਨਿਕਲ ਆਵੇ ਤਾਂ ਖੁਸ਼ੀ ਬੜੀ ਹੋ ਜਾਂਦੀ ਹੈ, ਪਰ ਇਹਨਾਂ ਤੇ ਮੈਨੂੰ ਪੰਤਾਲੀ ਹਜ਼ਾਰ ਦਿੱਤਾ ਜੀ, ਤੇ ਮੈਂ ਤੇ ਕੋਈ ਮੇਰੇ ਤੋਂ ਲਫ਼ਜ਼ ਹੀ ਹੈ ਨਹੀਂ ਜੀ, ਹੁਣ ਮੈਂ ਕੀ ਕਹਾਂ। ਤੇ ਬਾਕੀ ਉਹ ਪਰਮਾਤਮਾ ਕਰਨ ਵਾਲਾ ਮਿਹਰ, ਬੰਦਾ ਕੁਛ ਨਹੀਂ ਕਰ ਸਕਦਾ, ਜੋ ਕਰਨਾ ਉਸ ਪਰਮਾਤਮਾ ਨੇ ਕਰਨਾ। ਬਾਕੀ ਇਹਨਾਂ ਵਿਚਾਰਿਆਂ ਨੇ ਤਾਂ ਲਾਟਰੀ ਪਾਈ ਆ, ਮੇਰੀ ਕਿਸਮਤ ਹੀ ਚਲੋ ਨਿਕਲ ਆਈ ਆ, ਤੇ ਬਾਕੀ ਇਹਨਾਂ ਮੈਨੂੰ ਕ- ਇੱਥੇ ਸੱਦ ਕੇ ਮੈਨੂੰ ਇਨਾਮ ਮੇਰਾ ਪੰਤਾਲੀ ਹਜ਼ਾਰ ਮੈਨੂੰ ਦਿੱਤਾ ਵਾ, ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਮੈਂ ਸਾਰੇ ਵੀਰਾਂ ਦਾ Firozpur ਡਿਸਟ੍ਰਿਕਟ ਦਾ ਮੈਂ ਧੰਨ- ਧੰਨਵਾਦ ਕਰਦਾ।
ਭਾਜੀ, ਅਗਰ ਅਹ, ਆਪਣੇ ਏਜੰਸੀ ਤੇ ਆਉਣਾ ਹੋਵੇ ਤਾਂ ਲੋਕੇਸ਼ਨ ਕੀ ਆ, ਨੰਬਰ ਕੀ ਆ?
ਲੋਕੇਸ਼ਨ ਆਪਣੀ ਮੇਨ ਬ੍ਰਾਂਚ ਹੈਗੀ ਊਧਮ ਸਿੰਘ ਚੌਂਕ ਦੇ ਵਿੱਚ, ਬੜੇ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, ਸਭ ਨੂੰ ਆਕਰਸ਼ਕ ਹੈ ਜੀ ਸਭ ਤੋਂ। ਇਹ ਆਪਣੀ ਦੂਜੀ ਬ੍ਰਾਂਚ ਹੈ ਮੱਖੂ ਗੇਟ ਦੇ ਵਿੱਚ, ਬਿਜਲੀ ਦਫ਼ਤਰ ਦੇ ਜਮਾ ਹੀ ਨਾਲ। ਜੇ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਨੰਬਰ ਹੈਗੇ ਨੇ ਜੀ ਸਾਡੇ ਸੱਤ ਛੇ ਦੋ ਪੰਜ ਨੌਂ ਦੋ ਨੌਂ ਅੱਠ ਦੋ ਇੱਕ। ਇੱਕ ਹੋਰ ਨੰਬਰ ਹੈਗਾ ਜੀ ਨੌਂ ਅੱਠ ਸੱਤ ਛੇ ਪੰਜ ਪੰਜ ਨੌਂ ਚਾਰ ਦੋ ਦੋ। ਆਪਾਂ ਦੇਖ ਹੀ ਸਕਦੇ ਹਾਂ ਜੀ ਵੀਰ ਕਿੰਨੇ ਭਾਵੁਕ ਹੋ ਗਏ ਨੇ। ਇਹਨਾਂ ਨੇ ਪੰਜ ਟਿਕਟਾਂ ਖਰੀਦੀਆਂ ਜੀ ਛੇ ਰੁਪਏ ਵਾਲੀਆਂ, ਖੁਸ਼ੀ ਕਿੰਨੀ ਹੈ ਚਿਹਰੇ ਤੇ ਇਹਨਾਂ ਦੇ, ਖੁਸ਼ੀ ਦੇ ਆਂਸੂ ਆ ਗਏ ਨੇ ਜੀ। ਨੌ ਨੌ ਹਜ਼ਾਰ, ਮਤਲਬ ਛੇ ਰੁਪਏ ਵਿੱਚ ਨੌ ਹਜ਼ਾਰ ਮਿਲਦਾ ਪਿਆ, ਹੋਰ ਆਪਾਂ ਨੂੰ ਕੀ ਚਾਹੀਦਾ ਹੈ? ਕਈਆਂ ਦੇ ਘਰਾਂ ਦਾ ਰਾਸ਼ਨ, ਮਹੀਨੇ ਦਾ ਖਰਚਾ, ਘਰ ਦਾ ਖਰਚਾ, ਘਰ ਦਾ ਰੈਂਟ, ਕਿੰਨਾ ਕੁਝ ਨਿਕਲ ਜਾਂਦਾ ਹੈ। ਛੇ ਰੁਪਏ 'ਚ ਸਾਨੂੰ ਕੋਲਡ ਡਰਿੰਕ ਤੱਕ ਨਹੀਂ ਮਿਲਦੀ। ਡੀਆਈ ਕੰਪਨੀ ਸਾਨੂੰ ਛੇ ਰੁਪਏ 'ਚ ਨੌ ਹਜ਼ਾਰ ਦਾ ਇਨਾਮ ਦਿੰਦੀ ਪਈ ਹੈ ਜੀ। ਇਹਨਾਂ ਦੀ ਕਿਸਮਤ ਇੰਨੀ ਚੰਗੀ ਕਿ ਪੰਜ ਟਿਕਟਾਂ ਖਰੀਦੀਆਂ ਤੇ ਪੰਜਾਂ 'ਚ ਇਨਾਮ ਨਿਕਲ ਆਇਆ ਪੰਤਾਲੀ ਹਜ਼ਾਰ ਦਾ ਜੀ। ਹਾਂਜੀ।
ਤਾਂ ਬਿਲਕੁਲ ਇਹ ਭਾਈ ਸਾਹਿਬ ਤਰਨ ਤਾਰਨ ਦੇ ਸੀਗੇ ਜਿਹੜੇ ਅਹ, Firozpur ਆਏ ਸੀ, ਤਾਂ ਇੱਥੋਂ ਇਹਨਾਂ ਨੇ ਛੇ ਰੁਪਏ ਦੀਆਂ ਟਿਕਟਾਂ ਜਿਹੜੀਆਂ ਉਹ ਖਰੀਦੀਆਂ ਸੀਗੀਆਂ, ਤਾਂ ਕੁੱਲ ਇਹਨਾਂ ਦਾ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਜਿਹੜਾ ਉਹ ਨਿਕਲਿਆ। ਅਗਰ ਐਨ ਕੇ ਲਾਟਰੀ ਏਜੰਸੀ ਦੀ ਗੱਲ ਕਰੀਏ ਤਾਂ ਲਗਾਤਾਰ ਹੀ ਲੱਖਾਂ ਕਰੋੜਾਂ ਦੇ ਇਨਾਮ ਜਿਹੜੇ ਆ ਉਹ ਨਿਕਲ ਰਹੇ ਆ, ਤਾਂ ਇੱਕ ਵਾਰੀ ਫਿਰ ਇੱਕ ਵੱਡੇ ਇਨਾਮ ਜਿਹੜੇ ਉਹ ਤਰਨ ਤਾਰਨ ਵਿਖੇ ਜਿਹੜੇ ਆ ਨਿਕਲੇ ਆ। ਅਗਰ ਐਡਰੈਸ ਦੀ ਗੱਲ ਕਰੀਏ ਤਾਂ ਇੱਕ ਵਾਰ ਫਿਰ ਤੁਹਾਨੂੰ ਐਡਰੈਸ ਜਿਹੜਾ ਦੱਸ ਦਿੰਦੇ ਆ ਕਿ Firozpur ਦੇ ਅ, ਮਹੂ ਗੇਟ ਵਿਖੇ ਬਿਜਲੀ ਦਫ਼ਤਰ ਦੇ ਨਾਲ ਹੀ ਬਿਲਕੁਲ ਇਹਨਾਂ ਦਾ ਇਹਨਾਂ ਦੀ ਦੁਕਾਨ ਆ ਜਿਹੜੀ, ਤਾਂ ਉੱਥੇ ਇਹ ਲਾਟਰੀ ਜਿਹੜੀ ਆ ਪੈਂਦੀ ਆ, ਤਾਂ ਦੂਰੋਂ ਦੂਰੋਂ ਲੋਕ ਆ ਕੇ ਇੱਥੇ ਅ, ਲਾਟਰੀ ਪਾ ਕੇ ਵੱਡੇ ਇਨਾਮ ਜਿਹੜੇ ਆ ਉਹ ਪਾ ਰਹੇ ਆ। Firozpur ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, Firozpur ਟੈਲੀਵਿਜ਼ਨ।